ਆ ਲੈ, ਆ ਦੇਖ ਲਓ ਭਾਈ ਹਾਲ ਨੌਜਵਾਨੀ ਦਾ। ਇਹ ਸਾਡੇ ਬੱਚੇ ਨੇ, ਦੋ ਜਵਾਕਾਂ ਦਾ ਪਿਓ ਆ। ਫੋਨ ਹੁੰਦੇ ਦਾ ਕੁੜੀਏ?
फोन है जी इसके पास।
ਇਹਦੇ ਦੋ ਜਵਾਕ ਨੇ, ਇਹਨੇ ਸਾਰੀ ਜ਼ਿੰਦਗੀ, ਹੁਣ ਇਹਦਾ ਕੌਣ ਜ਼ਿੰਮੇਵਾਰ ਇਹਦਾ? ਓਏ ਆ ਜਾਓ ਇੱਧਰ ਆਓ, ਇਹਨੂੰ ਆਟੋ ਚ ਲੈ ਕੇ ਚੱਲੀਏ ਆਪਾਂ, ਹਨਾ। ਇਹ ਇਹਦੇ ਘਰੋਂ ਆ ਭੈਣ, ਇਹ ਵਿਚਾਰੀ ਦੁਖੀ ਹੈ, ਦੋ ਜਵਾਕ ਪਾਲਦੀ ਆ ਪਿਓ ਦਾ। ਇਹਨੂੰ ਮੈਂ ਪਰਸੋਂ ਵੀ ਰੋਜ਼ ਸਮਝਾਉਣੇ ਆ, ਸਮਝਦਾ ਨਹੀਂ। ਲੈ ਭੈਣੇ, ਤੂੰ ਕੀ ਕੀ ਦੱਸ ਇਹਦਾ ਹੁਣ?
भाई, जो कुछ करना कर लो इसका।
ਹੈਂ?
जो कुछ करना कर लो भाई इसका।
ਕਿੱਥੋਂ ਲਿਆਉਂਦਾ ਇਹ ਨਸ਼ਾ?
घर से।
ਤੂੰ ਨਾ ਉਹ ਕਰ, ਆਪੀ ਚੱਕ। ਹੈਂ?
घर से।
ਤੰਗ ਕਰਦਾ ਤੁਹਾਨੂੰ ਘਰੇ?
हाँ जी।
ਤੇ ਤੂੰ ਕਹਿ ਸਰਕਾਰਾਂ ਨੂੰ, ਪਿੱਟ ਵੀ ਥਾਂ ਥਾਂ ਨਸ਼ਾ ਵਿਕਦਾ, ਕਰੋ ਕੁਛ ਇਹਨਾਂ ਦਾ, ਬੋਲ। ਤੇਰਾ ਘਰ ਉੱਜੜਦਾ ਹੈ। ਬੱਚੇ ਕਿੱਡੇ ਕਿੱਡੇ ਨੇ ਤੇਰੇ?
मेरा बड़ा बेटा 10 साल का है।
ਛੋਟਾ?
छोटा 8 साल का है।
ਇਹ ਵਿਚਾਰੀ, ਇਹ ਮੁੰਡਾ ਹੈਗਾ ਤਾਂ ਵਿਚਾਰਾ। ਚਲੋ ਚੱਕੋ ਇਹਨੂੰ, ਆ ਜਾਓ ਹਸਪਤਾਲ ਚ ਲੈ ਕੇ ਆ ਜਾਓ ਬਾਈ, ਲਵਾਇਓ ਹੱਥ ਯਾਰ। ਆ ਦੇਖ ਲਓ ਭਾਈ, ਮੈਂ ਉਹੀ ਥੋੜੀ ਰੋਣਾ। ਆ ਦੇਖੋ ਕਿਵੇਂ ਕਰਦਾ, ਮੈਂ ਤਾਂ ਪਤਾ ਨਹੀਂ ਕੀ ਖਾਦਾ। ਇੱਧਰ ਕਰਨ ਲੱਗੇ, ਇੱਥੇ ਕਿਤੇ ਪੱਥਰ ਡਿੱਗ ਜਾ, ਚੱਕੇ ਯਾਰ। ਓਏ ਆਈ ਓਏ, ਆਇਓ ਯਾਰ, ਦੋ ਜਣੇ ਲਵਾਇਓ ਹੱਥ। ਤਾਂ ਖੜੇ ਦੇਖੀ ਜਾਂਦੇ ਯਾਰ, ਆਇਓ ਬਾਈ। ਆ ਲੈ, ਤੂੰ ਫੜ ਯਾਰ, ਮੈਂ ਉਹ ਕਰਾਂ। ਆ ਫੜ। ਹਾਂ, ਆ ਦੇਖ ਲਓ ਜੀ ਜਵਾਨੀ ਸਾਡੀ, ਇਹਨਾਂ ਦਾ ਕੀ ਕਸੂਰ ਹੈ? ਇਹ ਖਾ ਕੇ ਡਿੱਗ ਵਿਕਦਾ ਸ਼ਰੇਆਮ। ਜੇ ਮੈਂ ਰੋਣਾ, ਲੜਦੇ ਐ ਤਾਂ ਉਲਟਾ ਸਾਨੂੰ ਮਾੜਾ। ਪਰਸੋਂ ਦੁਕਾਨ ਫੜੀ ਨਸ਼ੇ ਦੀ, ਇੱਥੋਂ ਨਸ਼ਾ ਮਿਲਦਾ ਹੈ, ਸ਼ਰੇਆਮ ਵਿਕਦਾ, ਉਹਦੀ ਦੁਕਾਨ ਨਹੀਂ ਬੰਦ ਕਰੀ ਸਰਕਾਰ ਨੇ। ਇਹਨੂੰ ਕੋਈ ਸੁਰਤ ਨਹੀਂ, ਪਤਾ ਨਹੀਂ ਕੀ ਟੀਕੇ।
ਬਾਈ, ਇੱਕ ਬੰਦਾ ਹੋਰ ਆਜੂ ਯਾਰ।
ਹੈਂ? ਇੰਜੈਕਸ਼ਨ ਲਾਉਂਦਾ ਹੈ?
ਬਸ।
ਕਿਸੇ ਭਾਈ ਕੋਈ ਸਮਾਜ ਸੇਵੀ ਜਿਹੜਾ ਇਹਨੂੰ ਲਿਜਾਣਾ ਚਾਹੁੰਦਾ, ਲਿਜਾ ਸਕਦਾ ਹੈ। ਲੈ ਭੈਣੇ, ਮੈਨੂੰ ਸਾਈਨ ਕਰਕੇ ਦੇ, ਮੈਂ ਇਹਨੂੰ ਸੈਂਟਰ ਸਿੱਟੂੰਗਾ ਅੱਜ। ਚੱਲ ਓਏ ਆਇਓ ਯਾਰ, ਹੱਥ ਲਵਾ ਦੋ ਕੋਈ ਆ ਕੇ ਨਾਲ। ਦੋ ਜਣੇ ਆਏ ਯਾਰ, ਕੀ ਤੁਹਾਡੇ ਘਰੇ ਵੀ ਇਹੀ ਹੋ ਸਕਦਾ ਜੇ ਨਾ ਸਾ ਆਪਾਂ ਕਿੰਨੇ ਗੰਦੇ ਲੋਕ ਨੇ ਯਾਰ।
तमाशा देखने के लिए तो सारे आ
ਤਮਾਸ਼ਾ ਦੇਖਣ ਵਾਲੇ ਲੋਕ ਨੇ। ਮੈਂ ਦੇਖ ਲਓ ਭਾਈ ਹਾਲ, ਇਹਨੂੰ ਚੁਕਾਉਂਦੇ ਵੀ।
मिल रहा है।
ਚਲੋ ਇਹਦਾ ਖਾ ਲਿਆ, ਕਰ ਲਿਆ। ਉਹ ਤੂੰ ਉਰੇ ਯਾਰ, ਤੈਨੂੰ ਮੈਂ ਕੱਲ, ਇਹੋ ਜਿਹੇ ਲੋਕ ਨੇ ਇੱਧਰ। ਉਹ ਤੂੰ ਤਾਂ ਕਾਮਲਾ, ਇਹ ਤਾਂ ਕਾਮਲਾ ਯਾਰ। ਉਹ ਵੀਰੇ ਤੂੰ ਆਇਆ, ਲਾਲ ਸ਼ਰਟ ਵਾਲਾ ਕਰਾ, ਇੱਧਰ ਕਰਾ ਦੇ, ਮੈਂ ਆਟੋ ਹੀ ਕਰ ਲੂੰਗਾ। ਆਈ ਯਾਰ, ਪਿਆਰਿਆਂ ਨੂੰ ਚੱਕ ਕੇ ਉੱਧਰ ਕਰੀਏ, ਪਰਲੇ ਪਾਸੇ ਕਰੀਏ।
ਇਹਦਾ ਦੂਜਾ ਬੂਟ ਲਾ ਲਓ।
ਕੀ ਖਾਦਾ ਓਏ?
ਲਾਇਆ ਗੰਦੀ ਨਾਲ।
ਠੀਕ ਆ, ਆਪਾਂ ਇਹ ਹੋਰ ਕੱਢ ਲਓ ਬਾਈ ਕੋਈ ਫੋਨ ਨਾ। ਫੋਨ ਮਿਲ ਗਿਆ ਤੈਨੂੰ ਕੁੜੀਏ? ਉਹਦਾ ਫੋਨ ਫੜਾਇਆ ਸੀ ਮੈਂ ਮੁੰਡੇ ਨੂੰ।
ਆਹੀ ਫੋਨ।
ਆ ਮੇਰੀ ਪਾਕਟ ਲਾ ਲੈ ਆਪਣੇ। ਪੈਸੇ ਕੱਢ ਲਏ?
हाँ जी।
ਆ ਚੱਕੋ ਯਾਰ ਇਹਨੂੰ।
ਬਾਈ, ਇੱਕ ਪਾਸੇ।
ਆ ਦੇਖ ਲਓ ਭਾਈ ਹਾਲ ਸਰਕਾਰੇ, ਆ ਮਾਨਸਾ ਦਾ ਹਾਲ ਹੈ ਨੌਜਵਾਨੀ ਦਾ। ਪਰਸੋਂ ਦੁਕਾਨ ਫੜ, ਚੌਥੇ ਦੀ ਦੁਕਾਨ ਫੜੀ ਸੀ, ਉਹ ਦੁਕਾਨ ਸੀਲ ਨਹੀਂ ਕਰੀ। ਸਾਰੇ ਆਮ ਨਸ਼ਾ ਵਿਕਦਾ ਹੈ। ਜੇ ਇਹ ਮਰ ਗਿਆ, ਇਹਦਾ ਜਵਾਬ, ਇਹਦਾ ਜ਼ਿੰਮੇਵਾਰ ਕੌਣ ਹੈ?
ਬਾਈ, ਇੱਥੇ ਖੜ ਜਾਓ ਦੋ ਜਣੇ।
ਬਾਈ, ਇੱਕ ਲੱਤ ਦੂਜੀ ਵੀ ਫੜ ਇਹਦੀ।
ਇੱਧਰ ਟੱਪਿਆ ਕਿੱਧਰ ਇਹ? ਦੇਖ ਲੈ।
ਆਈ ਫੜ ਕੇ।
ਸਾਹਮਣੇ ਘਰ ਆ।
ਬਾਈ, ਇੱਕ ਦੂਜੀ ਲੱਤ ਫੜ, ਦੂਜੀ ਲੱਤ।
ਬਚਿਆ ਯਾਰ, ਹਜੇ ਤਾਂ ਇੱਥੇ ਆਟੋ ਬੁਲਾ ਲਾ ਉਹਨਾਂ ਦਾ ਯਾਰ। ਇੱਧਰ ਆ ਕੇ ਟੱਪ ਜੂ।
ਹੱਥ ਪਾ ਕੇ, ਹੱਥ ਪਾ ਕੇ ਟੱਪੇ।
ਖੜ ਜਾ, ਖੜ ਜਾ।
ਆ ਫੜੀ ਨੂੰ।
पीछे करो।
ਆ ਮੈਨੂੰ ਫੜਾ ਫੋਨ, ਤੂੰ ਫੜ।
ਲੈ ਲੈ ਲੈ।
आ इसको गोद ਚੱਕ ਲਓ ਨਾ ਪੂਰਾ।
ਚੱਕੀ ਗੋਦ ਇੱਧਰ ਫੜੀ ਯਾਰ ਵਿਚਾਰੇ ਨੂੰ। ਪਿਆ ਹੋਇਆ ਇਹਦਾ ਬਿਮਾਰ ਪਿਆ ਮਰਨ ਕੰਢੇ, ਛੁੱਟੀ ਲੈਤੀ ਉਹਨੇ ਮਹੀਨੇ ਦੀ।
ਲਾ ਦੇ।
ਇਹਨੂੰ ਗੋਦ।
ਚੱਲ ਬਾਈ।
ਆਹ ਦੇਖ ਲਓ ਬਾਈ, ਇਹਦਾ ਕੌਣ ਜ਼ਿੰਮੇਵਾਰ ਆ? ਇਹਦੀ ਵਿਚਾਰੇ ਦੀ ਵਹੁਟੀ ਐ।
20% ਲੀਵਰ काम करता है, मेरे पापा का 2 महीने हो गए बीमार है।
ਹਾਂ।
ਖੜ ਜਾਓ ਉਧਰ, ਖੜ ਜਾਓ।
टेंशन ही नहीं है।
ਤੂੰ ਭੈਣੇ, ਇਹਨੂੰ ਕੋਈ ਭਾਈ ਇਹਦਾ ਇਲਾਜ ਕਿਹੜਾ ਕਰਵਾਉਣਾ, ਇਹਨੂੰ ਕੋਈ ਲੈ ਕੇ ਜਾਓ ਜੇ ਕੋਈ ਸਮਾਜ ਸੇਵੀ ਹੈ। ਮਾਂ ਇਹਦੀ ਮਰ ਗਈ। ਸ਼ਰੇਆਮ ਨਸ਼ਾ ਸਾਡੇ ਸ਼ਹਿਰ ਚ ਆਮ ਵਿਕੀ ਜਾਂਦਾ ਅਗਰੀ ਦਾ, ਕਿੰਨਾ ਮਰਜ਼ੀ ਲੈ ਲਓ। ਨਾ ਤਾਂ ਪੁਲਿਸ ਰੋਕਦੀ ਐ, ਜੇ ਅਸੀਂ ਰੋਕਦੇ ਆ ਸਾਨੂੰ ਮਾੜਾ ਚੰਗਾ ਬੋਲਦੇ ਆ।
ਕਰਦੀ ਹੁਣ ਟਪਾ ਦਿੰਦੇ ਆ ਯਾਰ।
ਹਾਂ, ਇੱਧਰ ਨਹੀਂ ਟੱਪਣਾ ਇਹ ਪਿਆਰਿਆ।
इसको कंधे पे रख के
ਇਹਨੂੰ ਕੰਧੇ ਤੇ ਚੱਕ ਲਓ ਕੋਈ, ਮੈਂ ਚੱਕਾਂ ਲਾ ਮੇਰੇ ਇੱਧਰ ਹੋ ਯਾਰ ਫਿਰ ਮੈਂ ਹੁਣ ਤੁਸੀਂ ਤਾਂ ਕੋਈ ਮੇਰੇ ਧਰ ਨੂੰ ਚੱਕ ਕੇ ਕੁਛ ਨਹੀਂ, ਕੋਈ ਹਲਕਾ ਨਹੀਂ।
ਕੱਲੇ ਹੀ ਬੰਦਾ है, ਕੱਲੇ ਹੀ ਬੰਦਾ, उसको
ਫੜ ਲਾ ਵੀਡੀਓ, ਖਾ ਲੈ, ਕੋਈ ਗੱਲ ਨਹੀਂ ਯਾਰ।
ਨਹੀਂ ਕਹਿੰਦੇ ਝੋਟਾ ਆਇਆ ਬਾਈ ਓਏ।
ਚਲੋ ਜੀ, ਚਲੋ।
ਆਇਆ, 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 ਆਇਆ। ਮੋਜ ਕੇ, ਮੋਜ ਕੇ, ਮੋਜ ਕੇ। ਆ ਭੈਣ ਚੋਦ ਦਾ ਮਾਨਸਾ ਦਾ ਹਾਲ ਆ।
ਕੀ ਖਾਧਾ ਸੀ ਓਏ?
ਚਿੱਟਾ ਪੀਤਾ ਉਹ ਹੋਰ।
ਨਾ ਨਾ, ਚਿੱਟਾ ਨਹੀਂ ਗਿਆ, ਉਹ ਗੋਲੀਆਂ ਹੱਦ।